ਸੋ ਤੁਹਾਡੇ ਉੱਪਰ ਆ ਅਣਖਾਂ ਜ਼ਮੀਰਾਂ ਆਪਣੀਆਂ ਜਗਾਓ, ਉਹ ਬੱਚਿਆਂ ਦੀ ਹੈਲਪ ਕਰੋ ਜਿਨ੍ਹਾਂ ਨੇ ਸਾਨੂੰ ਵਾਪਸ ਦਿੱਲੀ ਬਾਰਡਰਾਂ ਤੋਂ ਵਾਪਸ ਪੰਜਾਬ ਲਿਆਂਦਾ, ਇਸ ਦੇਸ਼ ਨੂੰ ਬਚਾਇਆ। ਸਾਡੇ ਕੋਲ I T cell ਨਹੀਂ ਹੈਗੇ, ਅਸੀਂ ਨਹੀਂ I T ਸੈੱਲਾਂ ਵਾਲੇ। ਸਾਡੇ I T cell ਤੁਸੀਂ ਹੋ, ਜਿੱਦਾਂ ਦਿੱਲੀ ਬਾਰਡਰਾਂ ਤੇ ਤੁਸੀਂ ਸਾਡਾ I T cell ਬਣ ਗਏ ਸੀ। ਯਾਦ ਆਂਦੇ ਭਾਜਪਾ ਦਾ I T cell ਬੜਾ ਤਕੜਾ ਵਾ, ਪਰ ਹੌਲੀ ਹੌਲੀ ਉਹੀ ਗੱਲਾਂ ਜਿਹੜੀਆਂ ਉਹ ਕਰਦੇ ਸੀ ਉਹ ਸਾਡੇ ਲੋਕ ਕਰਨ ਲੱਗ ਪਏ ਤੇ ਉਹਨਾਂ ਦਾ I T cell he fail ਕਰਤਾ। ਅੱਜ ਤੁਸੀਂ ਸਾਡੇ I T cell ਹੋ। ਵੇਖੋ ਅਹਿਮ ਮੁੱਦੇ ਸਾਡੇ ਕੀ ਆ? ਸਾਡੇ ਐਜੂਕੇਸ਼ਨ ਦਾ ਮੁੱਦਾ, ਸਾਡੀ ਹੈਲਥ ਕੇਅਰ ਦਾ ਮੁੱਦਾ, ਜਿਹੜਾ ਨਸ਼ਾ ਵੰਡਿਆ ਜਾ ਰਿਹਾ ਪੰਜਾਬ ਵਿੱਚ ਉਹਨੂੰ ਰੋਕਣ ਦਾ ਮੁੱਦਾ, ਕਰਪਸ਼ਨ ਫ੍ਰੀ ਪੰਜਾਬ ਚਾਹੁੰਦੇ ਆ। ਕੋਈ ਸੁਪਨੇ ਵੱਡੇ ਥੋੜ੍ਹੀ ਆ, ਰੋਜ਼ਗਾਰ ਚਾਹੁੰਦੇ ਆ ਆਪਣੇ ਬੱਚਿਆਂ ਲਈ। ਅਸੀਂ ਇੰਨਾ ਹੀ ਕਹਿੰਦੇ ਆ ਕਿ ਜਿਹੜੇ ਸਾਡੇ ਮੁਲਾਜ਼ਮ ਉਹਨਾਂ ਨੂੰ ਪੱਕਿਆਂ ਕਰ ਦਿਓ। ਕਦੀ ਕਿਸੇ ਦੀ ਹਿੰਮਤ ਨਾ ਹੋਵੇ ਕਿਸੇ ਟੀਚਰ ਦੇ ਡਾਂਗ ਮਾਰਨ ਦੀ। ਇਹ ਤਾਂ ਤੁਹਾਡੀ ਵੀ ਸੋਚ ਹੋਣੀ ਚਾਹੀਦੀ ਆ। ਜਿਹੜੇ ਮੁਲਕ ਵਿੱਚ ਟੀਚਰਾਂ ਨੂੰ ਡਾਂਗਾਂ ਪੈਂਦੀਆਂ ਹੋਣ, ਉਸ ਦੇਸ਼ ਦਾ ਕੁਛ ਨਹੀਂ ਹੋ ਸਕਦਾ। ਸੋ ਸਭ ਤੋਂ ਪਹਿਲਾਂ ਜੇ ਕਿਸੇ ਸਰਕਾਰ ਨੇ ਕੁਛ ਕਰਨਾ, ਆਪਣੇ ਟੀਚਰਾਂ ਨੂੰ ਪੱਕਿਆਂ ਕਰੋ, ਆਪਣੇ ਸਕੂਲਾਂ ਵਿੱਚ ਟੀਚਰ ਭਰੋ। ਮੈਂ ਅਜੇ ਪ੍ਰੈਸ ਕਾਨਫਰੰਸ 'ਚ ਵੀ ਇਹ ਗੱਲ ਕਰਕੇ ਆਇਆ ਕਿ ਅਠਾਰਾਂ ਸੌ ਨੌ ਵਿੱਚ ਪੰਜਾਬ ਵਿੱਚ ਜਦੋਂ ਗੋਰਾ ਆਇਆ ਸੀ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਉਦੋਂ, ਉਦੋਂ ਹਰ ਇੱਕ ਗੁਰਦੁਆਰੇ ਵਿੱਚ, ਮੰਦਿਰ ਵਿੱਚ, ਮਸਜਿਦ ਵਿੱਚ ਇੱਕ ਸਕੂਲ ਹੁੰਦਾ ਸੀ। ਪੰਜਾਬ ਵਿੱਚ ਹਰ ਇੱਕ ਪਿੰਡ ਵਿੱਚ ਸਕੂਲ ਹੁੰਦਾ ਸੀ। ਅੱਜ ਵੀ ਜਾ ਕੇ ਪਿੰਡਾਂ 'ਚ ਹਾਲ ਵੇਖ ਲਓ, ਪਿੰਡਾਂ ਦੇ ਵਿੱਚ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਪੁਰਾਣੇ ਘਰ ਸਕੂਲ ਨੇ। ਉਦੋਂ ਘਰ ਕੱਚੇ ਸੀ, ਸਕੂਲ ਪੱਕੇ ਸੀ। ਜੇ ਸ਼ਹਿਰਾਂ ਦੇ ਮਸਲੇ ਵੇਖ ਲੈਣਾ, ਵੇਖੋ ਰੋਜ਼ਗਾਰ ਬਹੁਤ ਜ਼ਰੂਰੀ ਹੈ, ਡਿਵੈਲਪਮੈਂਟ ਬਹੁਤ ਜ਼ਰੂਰੀ ਹੈ। ਡਿਵੈਲਪਮੈਂਟ ਕਿਉਂ ਨਹੀਂ ਹੋ ਰਹੀ ਪੰਜਾਬ 'ਚ? ਸਾਡੇ ਕੋਲ ਇੰਡਸਟਰੀ ਕਿਉਂ ਨਹੀਂ ਆ ਰਹੀ? ਬ੍ਰੇਨ ਇੱਥੇ ਹੀ ਆ, ਬ੍ਰੇਨ ਇੱਥੋਂ ਦਾ ਬਾਹਰ ਜਾ ਰਿਹਾ। ਕਿਉਂ ਜਾ ਰਿਹਾ? ਕਿਉਂਕਿ ਇੱਥੇ ਕਰਪਸ਼ਨ ਹੈ। ਸਿੰਪਲ ਆ। ਅਸੀਂ ਵੀ ਬਾਹਰੋਂ ਆਉਂਦੇ ਆ, ਸਾਡੇ ਵੀ ਯਾਰ ਮਿੱਤਰਾਂ ਦੀਆਂ ਵੱਡੀਆਂ ਇੰਡਸਟਰੀਆਂ ਵਾ, ਉਹ ਕਿਉਂ ਨਹੀਂ ਪੰਜਾਬ 'ਚ ਆਉਣਾ ਚਾਹੁੰਦੇ? ਕਿਉਂਕਿ ਇੱਥੇ ਕਰਪਸ਼ਨ ਆ। ਇੱਥੇ ਪਤਾ ਕਦੋਂ, ਪਤਾ ਹੀ ਨਹੀਂ ਕਦੋਂ ਕਿਸੇ ਨੇ ਪੈਸਾ ਮੰਗ ਲੈਣਾ। ਇੱਥੇ ਸਿਫਾਰਸ਼ੀ ਸਿਸਟਮ ਹੈ। ਇੱਥੇ ਪਤਾ ਹੀ ਨਹੀਂ ਕਦੋਂ ਅਸੀਂ ਗੱਡੀ ਚਲਾ ਕੇ ਬਾਹਰ ਜਾਣਾ, ਕਿਹਨੇ ਗੋਲੀ ਮਾਰ ਦੇਣੀ ਹੈ। ਸੱਚੀ ਗੱਲ ਆ, ਨਸ਼ੇ ਦੇ ਪਿੱਛੇ ਗੋਲੀ ਮਾਰ ਦੇਣੀ ਹੈ, ਕੁਝ ਪਤਾ ਹੀ ਨਹੀਂ। ਇਹ ਡਰ ਆ ਲੋਕਾਂ 'ਚ। ਪਰ ਜਿੱਦਣ ਅਸੀਂ ਆਹ ਸਿਸਟਮ ਸਾਫ਼ ਕਰ ਲਿਆ, ਤੁਸੀਂ ਮੰਨ ਲਓ ਦੁਨੀਆ ਦਾ ਪੈਸਾ ਇੱਥੇ ਲੱਗਣਾ ਸ਼ੁਰੂ ਹੋ ਜਾਊਗਾ, ਇੰਡਸਟਰੀ ਇੱਥੇ ਆਉਣੀ ਸ਼ੁਰੂ ਹੋ ਜਾਊਗੀ।
ਤੁਸੀਂ ਸ- ਅ, ਪੰਜਾਬ ਨੇ, ਪੂਰੇ ਦੇਸ਼ ਨੇ ਸੰਘਰਸ਼ ਜਿੱਤਿਆ ਹੈਗਾ, ਫਤਿਹ ਕੀਤੀ ਹੈਗੀ ਹੈ, ਪਰ ਅੱਜ ਜੋ ਪੰਜਾਬ ਦੇ ਲੋਕ ਨੇ ਫਿਰ ਪਾਰਟੀਆਂ ਦੇ ਪਿੱਛੇ ਲੱਗ ਚੁੱਕੇ ਨੇ, ਫਿਰ ਉਹੀ ਅਕਾਲੀ, ਫਿਰ ਉਹੀ ਭਾਜਪਾ, ਬਾਕੀ ਸਭ ਹੈਗਾ। ਅੱਜ ਦੇ ਪੰਜਾਬ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਕੋਈ ਨਹੀਂ, ਆਪਾਂ ਨੂੰ ਜਗਾਉਣਾ। ਵੇਖੋ ਅਨਪੜ੍ਹਤਾ ਬਹੁਤ ਵੱਧ ਗਈ ਆ, ਲੋਕ ਕਈ ਵਾਰੀ ਕਈ ਵਾਰੀ ਭੁੱਲ ਜਾਂਦੇ ਆ, ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਇੱਕ ਹੋਰ ਪਾਰਟੀ ਆ ਗਈ ਆ। ਉਹਨਾਂ ਨੂੰ ਜਾਗਰੂਕ ਕਰਾਂਗੇ, ਪਿੰਡ ਪਿੰਡ 'ਚ ਜਾਵਾਂਗੇ। ਉਹ ਲੋਕ ਨੇ ਜਿਨ੍ਹਾਂ ਨੇ ਆਪਣਾ ਖੂਨ ਡੋਲਿਆ ਉਹਨਾਂ ਬਾਰਡਰਾਂ ਤੇ, ਤੇ ਦੂਜੇ ਉਹ ਲੋਕ ਨੇ, ਉਹ ਝੰਡਾ ਵਾ ਜਿਨ੍ਹਾਂ ਨੇ ਤੁਹਾਨੂੰ ਦਿੱਲੀ ਬਾਰਡਰ ਤੇ ਪਹੁੰਚਾਇਆ, ਤੁਹਾਨੂੰ ਮਜਬੂਰ ਕੀਤਾ। ਇਹ ਉਹ ਮੁੰਡੇ ਨੇ ਜਿਨ੍ਹਾਂ ਨੇ ਤੁਹਾਨੂੰ ਦਿੱਲੀ ਤੋਂ ਵਾਪਸ ਲੈ ਕੇ ਆਂਦਾ। ਸੋ ਤੁਹਾਡੇ ਉੱਪਰ ਆ ਅਣਖਾਂ ਜ਼ਮੀਰਾਂ ਆਪਣੀਆਂ ਜਗਾਓ, ਉਹ ਬੱਚਿਆਂ ਦੀ ਹੈਲਪ ਕਰੋ ਜਿਨ੍ਹਾਂ ਨੇ ਸਾਨੂੰ ਵਾਪਸ ਦਿੱਲੀ ਬਾਰਡਰਾਂ ਤੋਂ ਵਾਪਸ ਪੰਜਾਬ ਲਿਆਂਦਾ, ਇਸ ਦੇਸ਼ ਨੂੰ ਬਚਾਇਆ।
ਤੇ ਉਹ ਜ਼ਿਆਦਾਤਰ ਜਿਹੜੇ ਬਾਕੀ ਪਾਰਟੀਆਂ ਦੇ ਕੈਂਡੀਡੇਟ ਪ੍ਰਚਾਰ ਪ੍ਰਸਾਰ ਦੇ ਵਿੱਚ ਬਹੁਤ ਜ਼ਿਆਦਾ ਪਛੜ ਚੁੱਕੇ ਨੇ, ਤੁਸੀਂ ਉਹਨੂੰ ਕਿਸ ਤਰ੍ਹਾਂ ਰਿਕਵਰ ਕਰਾਂਗੇ?
ਪਰ ਨਹੀਂ ਕਰ ਲਾਂਗੇ ਬਾਈ, ਜਦੋਂ ਲੋਕ ਲੋਕ ਲਹਿਰ ਬਣ ਜਾਂਦੀ ਹੈ ਨਾ, ਅਸੀਂ ਲੋਕ ਲਹਿਰ ਬਣਾ ਦਾਂਗੇ। ਪਿੰਡ ਪਿੰਡ ਜਾ ਰਹੇ ਹਾਂ ਟਰੈਕਟਰ ਤੇ, ਟਰੈਕਟਰ ਤੇ ਜਾ ਕੇ ਔਰ ਜਦੋਂ ਇੱਕ ਤੋਂ ਦੋ ਤੇ ਦੋ ਤੋਂ ਚਾਰ ਬਣਦੇ ਆ, ਜਦੋਂ ਸਾਡੇ ਮੁੱਦੇ ਤੁਹਾਨੂੰ ਚੰਗੇ ਲੱਗਣਗੇ, ਜਦੋਂ ਇਹ ਲੋਕ ਨੇ ਜਿਨ੍ਹਾਂ ਨੇ ਆਪਣੇ ਦੇਸ਼ ਨੂੰ ਬਚਾਇਆ, ਤਾਂ ਤੁਸੀਂ ਕਿਸੇ ਨੂੰ ਕਿੱਦਾਂ ਵੋਟ ਪਾ ਸਕਦੇ ਹੋ? ਉਹਨਾਂ ਗੱਦਾਰਾਂ ਨੂੰ ਕਿੱਦਾਂ ਵੋਟ ਪਾ ਸਕਦੇ ਹੋ ਜਿਹੜੇ ਸੁੱਤੇ ਸੀ ਜਦੋਂ ਦੇਸ਼ ਦਾ ਅੰਦੋਲਨ ਚੱਲਦਾ ਸੀ? ਸੋ ਲੋਕ ਸਾਡੇ ਨਾਲ ਆ, ਉਹਨਾਂ ਤੱਕ ਮੁੱਦੇ ਲੈ ਕੇ ਜਾਣੇ ਬਹੁਤ ਜ਼ਰੂਰੀ ਜਿਹੜੇ ਅਸੀਂ ਲੈ ਕੇ ਜਾ ਰਹੇ ਹਾਂ। ਅੱਛਾ, ਬਹੁਤ ਬਹੁਤ ਧੰਨਵਾਦ ਮੇਰਾ ਵੀ, thank you.
ਬਹੁਤ ਬਹੁਤ ਧੰਨਵਾਦ।